ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੇ ਸ਼ਹਾਦਤ ਨੂੰ ਸਮਰਪਿਤ ਜਿਹੜਾ ਵਾ, ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਹਲਕਾ ਪੂਰਬੀ ਵਿਖੇ ਜਿਹੜਾ ਵਾ ਦਿਨੇਸ਼ ਬਸੀ, ਜਿਹੜੇ ਕਿ ਸਾਬਕਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਤੇ ਸੀਨੀਅਰ ਕਾਂਗਰਸ ਲੀਡਰ, ਉਹਨਾਂ ਦੀ ਅਗਵਾਈ ਹੇਠ ਜਿਹੜਾ ਵਾ ਦਸਤਾਰ ਮੁਕਾਬਲੇ ਕਰਾਏ ਗਏ, ਸਿੱਖੀ ਨਾਲ ਜੋੜਿਆ ਜਾ ਰਿਹਾ। ਸੋ ਲਾਸਾਨੀ ਸ਼ਹਾਦਤ ਦਿਵਸ ਚੱਲ ਰਿਹਾ ਹੈ ਬੱਸੀ ਜੀ, ਸੋ ਹਰ ਕੋਈ ਗੁਰੂ ਦੇ ਲੜ ਲੱਗਾ ਹੋਇਆ ਵਾ ਔਰ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਿਹਾ ਵਾ। ਇਸ ਦਿਨ ਜਿਹੜੇ ਲੋਕ ਭਾਵੁਕ ਵੀ ਹੁੰਦੇ, ਲੇਕਿਨ ਗੁਰੂ ਦੀ ਸਿੱਖੀ ਦੇ ਉੱਤੇ ਚੱਲਣ ਦਾ ਵੀ ਪ੍ਰਣ ਲੈਂਦੇ ਆ।
ਦੇਖੋ, ਇਸ ਤਰ੍ਹਾਂ ਹੈ ਕਿ ਅੱਜ ਬਹੁਤ ਵੱਡਾ ਦਿਨ ਆ। ਸਾਡੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਯਾਦ ਕਰਦੇ ਹੋਏ ਅੱਜ ਮੇਰੀ ਸਾਰੀ ਟੀਮ ਨੇ ਇਹ ਛੋਟੇ ਛੋਟੇ ਬੱਚੇ, 13 ਸਾਲ ਤੋਂ ਛੋਟੇ ਜਾਂ 16 ਸਾਲ ਤੋਂ ਛੋਟੇ ਬੱਚਿਆਂ ਨੂੰ ਅੱਜ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਬੱਚਿਆਂ ਨੂੰ ਅਸੀਂ ਅੱਜ ਆਪਣੇ ਧਰਮ ਦੇ ਨਾਲ ਸਿੱਖੀ ਰੂਪ ਦੇ ਵਿੱਚ ਕੀ ਮਹੱਤਤਾ, ਉਹ ਸਾਰੀ ਦੱਸੀ ਜਾ ਰਹੀ ਹੈ। ਇਹ ਜਿਹੜੀ ਇਹ ਫਿਲਮ ਚਾਰ ਸਾਹਿਬਜ਼ਾਦੇ ਦਿਖਾਈ ਜਾ ਰਹੀ ਹੈ ਕਿ ਇੱਕ ਛੋਟੀ ਛੋਟੀ ਉਮਰ ਦੇ ਵਿੱਚ ਕਿਸ ਤਰ੍ਹਾਂ ਸਾਹਿਬਜ਼ਾਦਿਆਂ ਨੇ ਧਰਮ ਤੇ ਔਰ ਸੱਚ ਦੀ ਲੜਾਈ ਲੜਨ ਲਈ ਸ਼ਹਾਦਤਾਂ ਦਿੱਤੀਆਂ, ਉਸ ਮਾਤਾ ਗੁਜਰੀ ਨੇ ਕਿਸ ਤਰ੍ਹਾਂ ਆਪਣੇ ਬੱਚੇ ਵਾਰ ਦਿੱਤੇ ਇਸ ਕੌਮ ਤੇ, ਤੇ ਇਹ ਸਾਰਿਆਂ ਨੂੰ ਯਾਦ ਕਰਾ ਕੇ ਔਰ ਇਹ ਬੱਚਿਆਂ ਨੂੰ ਅਸੀਂ ਆਪਣੇ ਧਰਮ ਦੇ ਨਾਲ ਜੋੜਨ ਜਾ ਰਹੇ ਹਾਂ।
ਬਿਲਕੁਲ, ਜੋ ਅੱਜ ਗੱਲ ਕਰੀਏ, ਇਸ ਛੋਟੇ ਛੋਟੇ ਬੱਚੇ ਹੈਗੇ ਆ, ਬੜੀ ਜਲਦੀ ਜਿਹੜੀ ਹੈ ਦਸਤਾਰ ਜਿਹੜੀ ਆ ਬੰਨ੍ਹ ਰਹੇ ਔਰ ਜੈਕਾਰਾ ਛੱਡ ਰਹੇ ਆ।
ਦੇਖੋ, ਇਹ ਬੱਚਿਆਂ ਦੇ ਵਿੱਚ ਹੌਸਲਾ ਅਫਜ਼ਾਈ ਕਰਨ ਲਈ ਇਹ ਸਾਰਾ ਕੁਝ ਕਰ ਰਹੇ ਹਾਂ ਕਿ ਬੱਚੇ ਅੱਜ ਆਪਣਾ ਧਰਮ ਦੇ ਨਾਲ ਜੁੜਨ ਔਰ ਇੱਕ ਮੈਸੇਜ ਜਾਵੇ ਸਮਾਜ ਦੇ ਵਿੱਚ ਕਿ ਅਸੀਂ ਆਪਣੇ ਧਰਮ ਨੂੰ ਅੱਗੇ ਲੈ ਕੇ ਚੱਲੀਏ।
ਵੀਰ ਦੀ ਗੱਲ ਕਰੀਏ, ਜਿਵੇਂ ਵੀਰ ਬਾਲ ਦਿਵਸ ਵੀ ਚੱਲ ਰਿਹਾ ਵਾ, ਸੋ ਜਿੱਥੇ ਕੇਂਦਰ ਸਰਕਾਰ ਨੇ ਕਿਹਾ ਉਹ ਤਾਂ ਅਲੱਗ ਚੀਜ਼, ਲੇਕਿਨ ਚਾਰ ਸਾਹਿਬਜ਼ਾਦੇ ਦੀ ਗੱਲ ਕਰਾਂ, ਹਰ ਕੋਈ ਜਿਹੜਾ ਵਾ ਉਹਨਾਂ ਦੇ ਮਾਰਗ ਤੇ ਚੱਲਣਾ ਚਾਹੁੰਦਾ, ਬੱਚਿਆਂ ਦੇ ਵਿੱਚ ਇੱਕ ਜੋਸ਼ ਅਲੱਗ ਨਿਕਲ ਕੇ ਆ ਰਿਹਾ ਵਾ।
ਦੇਖੋ, ਸਾਡਾ ਪੰਜਾਬ ਦੇ ਬੱਚੇ ਹਮੇਸ਼ਾ ਹੀ ਜੋਸ਼ ਦੇ ਵਿੱਚ ਰਹਿੰਦੇ ਨੇ ਔਰ ਇਸ ਬੱਚਿਆਂ ਨੂੰ ਸਿਰਫ ਰਾਹ ਪਾਉਣ ਦੀ ਲੋੜ ਹੈ, ਕਿਉਂਕਿ ਅੱਜ ਪੰਜਾਬ ਦੇ ਨੌਜਵਾਨ ਨਸ਼ੇ ਵੱਲ ਤੁਰ ਰਹੇ ਆ। ਅਸੀਂ ਸਾਰੀ ਟੀਮ ਨੇ ਫੈਸਲਾ ਕੀਤਾ ਕਿ ਅਸੀਂ ਬੱਚਿਆਂ ਨੂੰ ਇੱਕ ਚੰਗੇ ਰਾਹ ਤੇ ਲੈ ਕੇ ਜਾਈਏ ਔਰ ਮੈਂ ਸਾਰੀ ਟੀਮ ਦਾ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਇਸ ਪ੍ਰੋਗਰਾਮ ਨੂੰ ਇੱਕ ਬਹੁਤ ਵਧੀਆ ਰਸਤੇ ਤੇ ਲੈ ਕੇ ਜਾ ਰਹੇ ਨੇ ਔਰ ਬੱਚਿਆਂ ਨੂੰ ਆਪਣੇ ਧਰਮ ਦੇ ਨਾਲ ਜੋੜਨ ਲਈ, ਦਸਤਾਰ ਦੀ ਮਹੱਤਤਾ ਦੱਸਣ ਲਈ ਇਹ ਸਾਰਾ ਕੁਝ ਦੱਸ ਰਹੇ ਨੇ ਔਰ ਬੱਚੇ ਅੱਜ ਉਹਨੂੰ ਪੂਰੇ ਜੋਸ਼ ਦੇ ਨਾਲ ਇਸ ਕੰਪੀਟੀਸ਼ਨ ਦੇ ਵਿੱਚ।
ਕਾਫੀ ਵੱਡੀ ਸੰਖਿਆ ਦੇ ਵਿੱਚ ਬੱਚੇ ਆਏ।
ਦੇਖੋ, ਇਹ ਮੈਂ ਸਮਝਦਾ ਕਿ ਬੱਚਿਆਂ ਦੇ ਵਿੱਚ ਜੋਸ਼ ਹੈ, ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਹੈ ਬੱਚਿਆਂ ਦੇ ਵਿੱਚ। ਔਰ ਬੱਚੇ, ਅਸੀਂ ਤੇ ਸਿਰਫ ਬੋਰਡ ਲਗਾਏ ਜਾਂ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਮੈਸੇਜ ਪਾਏ, ਅਸੀਂ ਉਹਦੇ ਵਿੱਚ ਇੱਕ ਟੈਗ ਦਿੱਤਾ ਸੀ ਜਿਹਦੇ ਵਿੱਚ ਰਜਿਸਟਰਡ ਹੋਣ ਲਈ, ਔਰ ਕਈ ਬੱਚਿਆਂ ਨੇ ਆਪਣੇ ਆਪ, ਛੋਟੇ ਛੋਟੇ ਬੱਚਿਆਂ ਨੇ ਮੋਬਾਈਲਾਂ ਦੇ ਵਿੱਚ, ਅੱਜ ਹਰ ਬੱਚਾ ਮੋਬਾਈਲ ਦੇ ਵਿੱਚ ਸੀ ਜਾਂ ਉਹਨਾਂ ਦੇ ਮਾਂ-ਬਾਪ ਨੇ ਆਪਣੇ ਬੱਚਿਆਂ ਨੂੰ ਇਸ ਕੰਪੀਟੀਸ਼ਨ ਦਾ ਭਾਗ ਬਣਾਇਆ। ਤੇ ਮੈਂ ਉਹਨਾਂ ਦੇ ਮਾਂ-ਬਾਪ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਮਾਂ-ਬਾਪ ਨੇ ਆਪਣੇ ਬੱਚਿਆਂ ਨੂੰ ਇਸ ਧਰਮ ਦੇ ਨਾਲ, ਆਪਣੇ ਦਸਤਾਰ ਦੀ ਮਹੱਤਤਾ ਦੱਸਣ ਲਈ ਇੱਥੇ ਅੱਜ ਕੰਪੀਟੀਸ਼ਨ ਦੇ ਵਿੱਚ ਹਿੱਸਾ।
ਬਸੀ ਜੀ, ਤੁਸੀਂ ਵੀ ਖੁਦ ਦਸਤਾਰ ਤੇ ਸਜੇ ਹੋਏ ਹੋ ਗੁਰੂ ਦੀ ਸਿੱਖੀ ਦੇ ਨਾਲ ਬਿਲਕੁਲ। ਸੋ ਇਸ ਦਿਨ ਦੇ ਸਮਾਗਮ ਵੀ ਇਹਨਾਂ ਦਿਨਾਂ 'ਚ ਬੜੇ ਆਉਂਦੇ, ਲੇਕਿਨ ਲੋਕ ਜਿਹੜਾ ਵਾ ਇਹਨਾਂ ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰੀ ਜੀ ਦੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿਹੜੇ ਆ, ਉਹ ਸਮਾਗਮ ਦੇ ਵਿੱਚ ਵੀ ਬਹੁਤ ਹਿੱਸਾ ਲੈਂਦੇ। ਹਾਲਾਂਕਿ ਜਿਨ੍ਹਾਂ ਦੇ ਧਰਮਾਂ ਦੇ ਸਮਾਗਮ ਉਹ ਮਨਾ ਰਹੇ, ਮਨਾਉਣ ਵੀ ਰਹੇ ਆ।
ਨਹੀਂ, ਸਾਰੇ ਦੇਖੋ, ਸਾਡੇ ਪੰਜਾਬ ਦੇ ਵਿੱਚ ਤੇ ਸਭ ਮਨਾ ਰਹੇ ਨੇ, ਪਰ ਅਸੀਂ ਬੱਚਿਆਂ ਨੂੰ ਜੋੜ ਰਹੇ ਹਾਂ। ਪਰ ਮੈਂ ਸਮਝਦਾ ਕਿ ਉਸ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ। ਔਰ ਇਸ ਬੱਚਿਆਂ ਦੇ, ਜਿਹੜੇ ਸਾਡੇ ਸਾਹਿਬਜ਼ਾਦਿਆਂ ਦੇ ਜੋ ਸ਼ਹਾਦਤਾਂ ਦਿੱਤੀਆਂ ਨੇ ਇਸ ਧਰਮ ਲਈ, ਸੱਚ ਦੇ ਰਾਹ ਤੇ ਚੱਲਣ ਲਈ, ਅਸੀਂ ਉਹਨਾਂ ਨੂੰ ਕਦੀ ਭੁਲਾ ਨਹੀਂ ਸਕਦੇ ਔਰ ਇੱਕ ਚੰਗੇ ਰਾਹ ਤੇ ਲੈ ਕੇ।
ਸੁਨੇਹਾ ਕੀ ਹੈ ਇਹਨਾਂ ਛੋਟੇ ਛੋਟੇ?
ਮੈਂ ਤੇ ਸਾਰੇ ਬੱਚਿਆਂ ਨੂੰ ਇਹੀ ਸੁਨੇਹਾ ਦਿੰਦਾ ਕਿ ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰੀਏ, ਆਪਣੇ ਇਸ ਸਿੱਖੀ ਸਰੂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ ਔਰ ਆਪਣੇ ਜਿਹੜੀ ਦਸਤਾਰ ਦੀ ਮਹੱਤਤਾ ਘਰ ਘਰ ਪਹੁੰਚਾਈਏ।
ਪ੍ਰਾਈਜ਼ਸ ਵੀ ਰੱਖੇ ਅੱਜ?
ਬਿਲਕੁਲ, ਜਿਹੜੇ ਫਸਟ ਆਣਗੇ, ਅਸੀਂ ਦੋ ਕੈਟਾਗਰੀ ਬਣਾਈ ਹੈ, ਜਿਹੜੇ 13 ਸਾਲ ਤੋਂ ਛੋਟੇ ਬੱਚੇ ਨੇ ਇੱਕ ਉਹਨਾਂ ਦਾ, ਇੱਕ 16 ਸਾਲ ਤੋਂ ਛੋਟੇ। ਜਿਹੜਾ ਫਸਟ ਆਏਗਾ ਉਹਨੂੰ 5100 ਰੁਪਇਆ ਇਨਾਮ ਦਿੱਤਾ ਜਾਏਗਾ, ਜਿਹੜਾ ਸੈਕਿੰਡ ਆਏਗਾ ਉਹਨੂੰ 3100 ਰੁਪਇਆ ਇਨਾਮ ਦਿੱਤਾ ਜਾਏਗਾ ਔਰ ਜਿਹੜਾ ਥਰਡ ਆਏਗਾ ਉਹਨੂੰ 2100, ਔਰ ਬਾਕੀ ਸਾਰਿਆਂ ਨੂੰ ਸ਼ੀਲਡਾਂ ਔਰ ਸਰਟੀਫਿਕੇਟ ਸਭ ਨੂੰ ਦਿੱਤੇ ਜਾਣਗੇ। ਔਰ ਮੈਂ ਇਹ ਵੀ ਬੱਚਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੇ ਫਸਟ, ਸੈਕਿੰਡ, ਥਰਡ ਆਏ ਔਰ ਉਸ ਤੋਂ ਇਲਾਵਾ ਵੀ ਜਿਹੜੇ, ਉਹ ਕਦੀ ਵੀ ਇਹ ਨਾ ਸੋਚਣ ਕਿ ਅਸੀਂ ਹਾਰ ਗਏ। ਇਹ ਹਾਰ ਜਿੱਤ ਨਹੀਂ ਹੈ, ਇਹ ਅਸੀਂ ਤੁਹਾਨੂੰ ਆਪਣੇ ਧਰਮ ਦੇ ਨਾਲ ਜੋੜਨ ਲਈ ਔਰ ਆਪਣੇ ਸਿੱਖੀ ਰੂਪ ਦੇ ਵਿੱਚ।
ਜਿੱਤ ਮਾਇਨੇ ਨਹੀਂ ਰੱਖਦੀ ਇਹ ਸਿੱਖੀ।
ਮਾਇਨੇ ਨਹੀਂ ਰੱਖਦੀ, ਇਹ ਅਸੀਂ ਆਪਣੀ ਦਸਤਾਰ ਦਾ ਮਹੱਤਵ ਮਾਇਨੇ ਰੱਖਦਾ ਹੈ।
ਬਿਲਕੁਲ, ਬਿਲਕੁਲ। ਔਰ ਗੁਰਸਿੱਖੀ ਨਾਲ ਖੁਦ ਦਿਨੇਸ਼ ਬਸੀ, ਜਿਹੜੇ ਕਿ ਸਾਬਕਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਉਹ ਵੀ ਜੁੜੇ ਔਰ ਦਸਤਾਰ ਸਜਾਇਆ। ਸੋ ਦਸਤਾਰ ਮੁਕਾਬਲੇ ਜਿਹੜੇ ਆ ਕੀਤੇ ਜਾ ਰਹੇ ਆ। ਸੋ ਲਗਾਤਾਰ ਜਿਹੜੇ ਆ ਬਿਲਕੁਲ ਦਸਤਾਰ ਦੀ ਸ਼ਾਨ ਸਾਹਿਬਜ਼ਾਦਿਆਂ ਦੇ ਨਾਲ ਜਿਹੜਾ ਮੁਕਾਬਲਾ ਚੱਲ ਰਿਹਾ ਵਾ। ਸੋ ਦਸ਼ਮ ਪਿਤਾ ਦੇ ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਦਿਵਸ ਨੂੰ ਸਮਰਪਿਤ ਜਿਹੜਾ ਹਲਕਾ ਪੂਰਬੀ ਦੇ ਸੀਨੀਅਰ ਕਾਂਗਰਸ ਲੀਡਰ ਜਿਹੜਾ ਦਿਨੇਸ਼ ਬਸੀ ਅਤੇ ਸਾਬਕਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਉਹਨਾਂ ਵੱਲੋਂ ਜਿਹੜਾ ਵਾ ਇਹ ਦਸਤਾਰ ਮੁਕਾਬਲੇ ਕਰਾਏ, ਪ੍ਰਾਈਜ਼ਸ ਵੀ ਦਿੱਤੇ ਜਾ ਰਹੇ ਔਰ ਸਿੱਖੀ ਨਾਲ ਜੁੜਨ ਦਾ ਇੱਕ ਸੁਨੇਹਾ ਦਿੱਤਾ ਜਾ ਰਿਹਾ ਹੈ।